ਜ਼ਿਲ੍ਹਾ tarn taran ਦੇ ਕਸਬਾ ਖਡੂਰ ਸਾਹਿਬ ਵਿਖੇ ਚੋਰਾਂ ਦੇ ਹੌਸਲੇ ਪੂਰੀ ਤਰੀਕੇ ਦੇ ਨਾਲ ਬੁਲੰਦ ਨਜ਼ਰ ਆ ਰਹੇ ਨੇ। ਤਾਜ਼ਾ ਮਾਮਲਾ ਬੀਤੀ ਰਾਤ ਦਰਬਾਰ ਸਾਹਿਬ ਦੇ ਕੋਲ ਖੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੀਆਂ ਬੈਟਰੀਆਂ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਬੱਸ ਡਰਾਈਵਰਾਂ ਨੇ ਦੱਸਿਆ ਕਿ ਉਹ ਪੰਜਾਬ ਰੋਡਵੇਜ਼ tarn taran ਡਿਪੂ ਦੀਆਂ ਬੱਸਾਂ ਦੇ ਵਿੱਚ ਨੌਕਰੀ ਕਰਦੇ ਨੇ। ਬੀਤੀ ਰਾਤ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਖਤਮ ਕਰਕੇ ਬੱਸਾਂ ਨੂੰ ਖਡੂਰ ਸਾਹਿਬ ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਦਰਬਾਰ ਸਾਹਿਬ ਦੇ ਕੋਲ ਖੜੀਆਂ ਕਰਕੇ ਚਲੇ ਗਏ। ਜਦੋਂ ਸਵੇਰੇ ਆ ਕੇ ਦੇਖਿਆ ਤਾਂ ਬੈਟਰੀਆਂ ਵਾਲੇ ਬਕਸੇ ਦੇ ਜਿਹੜੇ ਆ ਜਿੰਦਰੇ ਟੁੱਟੇ ਹੋਏ ਸਨ। ਸੋ ਚੋਰੀ ਚੋਰਾਂ ਦੇ ਵੱਲੋਂ ਕੀਤੀ ਗਈ ਹੈ। ਸੋ ਇਸ ਮੌਕੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਕੀ ਮਸਲਾ ਆ ਤੇ ਕੀ ਤੁਸੀਂ ਕਾਹਦੇ ਵਿੱਚ ਕੰਮ ਕਰਦੇ ਜੀ?
ਮੈਂ ਪੰਜਾਬ ਰੋਡਵੇਜ਼ ਬੱਸ 'ਤੇ ਕੰਮ ਕਰਦਾ ਅਤੇ ਇਸ ਤਰ੍ਹਾਂ ਹੋਇਆ ਵੀ ਅਸੀਂ ਜਦੋਂ ਸਵੇਰੇ ਆਏ ਹਾਂ ਅਤੇ ਤਿਆਰ ਤਿਉਰ ਹੋ ਗਏ ਅਤੇ ਆਉਂਦਿਆਂ ਜਿੰਦਰੇ ਵੇਖੇ ਆ ਅਤੇ ਟੁੱਟੇ ਆ ਅਤੇ ਸਾਡੇ ਬੈਟਰੇ ਜਿਹੜੇ ਇਹ ਗੱਡੀਆਂ 'ਚੋਂ ਨਿਕਲ ਗਏ ਆ।
ਕਿਹੜਾ ਡਿਪੂ ਆ?
tarn taran ਡਿਪੂ ਹੈ ਜੀ।
ਤੇ ਕਿ ਰੋਜ਼ ਇੱਥੇ ਬੱਸਾਂ ਖਲਾਉਂਦੇ ਜੀ? ਕਿੱਥੇ ਬੱਸਾਂ ਖਲੋਂਦੀਆਂ ਤੁਹਾਡੀਆਂ?
ਰੋਜ਼ ਜੀ ਇਹ ਸਾ ਅਸੀਂ ਇੱਥੇ ਕਾਫੀ ਟਾਈਮ ਤੋਂ, ਬਹੁਤ ਟਾਈਮ ਹੋ ਗਿਆ ਇੱਥੇ ਬੱਸਾਂ ਲਾਉਂਦਿਆਂ ਨੂੰ ਅਤੇ ਚ ਗੁਰਦੁਆਰਾ ਸਾਹਿਬ ਦਾ ਸਹਾਰਾ ਲੈ ਕੇ ਅਤੇ ਅਸੀਂ ਇੱਥੇ ਲਾਉਂਦੇ ਹਾਂ ਵੀ ਸੇਫ ਜਗ੍ਹਾ, ਅਤੇ ਹੋਰ ਸਾਨੂੰ ਕਿਤੇ ਜਗ੍ਹਾ ਵੀ ਨਹੀਂ ਮਿਲਦੀ ਵੀ ਕਿਤੇ ਅਸੀਂ ਲਾ ਲਈਏ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲੋਂ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਆਹ ਜਿਹੜੇ ਚੋਰ ਫਿਰਦੇ ਆ, ਸਾਡੇ ਬੈਟਰੇ ਵੀ ਚੋਰੀ ਹੋਏ ਆ, ਉਹਨਾਂ ਨੂੰ ਮਤਲਬ ਲੱਭ ਕੇ ਅਤੇ ਉਹਨਾਂ ਨੂੰ ਪੂਰੀ ਨੱਥ ਪਾਈ ਜਾਵੇ।
ਕੀ ਨਾਮ ਆਪਣਾ?
ਸੁਮਨ ਸਿੰਘ ਜੀ।
ਕਮਲ ਸਿੰਘ ਜੀ, ਕੀ ਕਹੋਗੇ ਤੁਸੀਂ ਵੀ ਡਰਾਈਵਰ ਜੋ ਤੁਹਾਡੀਆਂ ਵੀ ਬੱਸਾਂ ਨੇ ਤਾਂ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚੋਂ ਬੀਤੀ ਰਾਤ ਬੈਟਰੀਆਂ ਚੋਰੀ ਹੋਈਆਂ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਅਸੀਂ ਇਸੇ ਮਤਲਬ ਕਾਫੀ ਚਿ- ਚਿਰ ਤੋਂ ਗੱਡੀਆਂ ਲ- ਲਗਾ ਰਹੇ ਹਾਂ ਅਤੇ ਅੱਜ ਅਸੀਂ ਮਤਲਬ ਸਵੇਰੇ ਆ ਕੇ ਜਦੋਂ ਮੈਂ ਗੱਡੀ ਸ਼- ਮਤਲਬ ਸ਼- ਵੇਖ- ਮਤਲਬ ਚੈੱਕ ਕੀਤੀ ਆ ਕੇ ਅਤੇ ਮਤਲਬ ਕੁੰਡੀ ਬਾਰੀ ਦੀ ਖੁੱਲ੍ਹੀ ਆ ਅਤੇ ਜਦੋਂ ਮੈਂ ਬੈਟਰਾ ਵੇਖਿਆ, ਮੈਂ ਗੱਡੀ ਦੇ ਵਿੱਚ ਬੈਟਰਾ ਹੈਗਾ, ਕੋ- ਮਤਲਬ ਕੋਸ਼ਿਸ਼ ਕੀਤੀ ਉਹਨਾਂ ਨੇ ਅਤੇ ਮੇਰਾ ਝੋਲਾ ਵੀ ਗੱਡੀ ਦੇ ਵਿੱਚ ਹੀ, ਝੋਲਾ ਵੀ ਉਹਨਾਂ ਨੇ ਮਤਲਬ ਸਾਰਾ ਫ- ਫਰੋਲਿਆ ਆ, ਥੱਲੇ ਸੁੱਟਿਆ ਝੋਲਾ।
ਤੁਹਾਡੀ ਕਿਹੜੀ ਬੱਸ ਸੀ?
ਸਿੰਘ ਬੱਸ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜਾ ਲਗਾਤਾਰ ਚੋਰੀਆਂ ਹੁੰਦੀਆਂ?
ਅਤੇ ਚੋਰੀਆਂ ਲਗਾਤਾਰ ਸਾਰੇ ਉਹ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਮਤਲਬ ਇਹ ਕੋਈ ਧਿਆਨ ਰੱਖਣਾ ਚਾਹੀਦਾ, ਮਤਲਬ ਇੱਥੇ ਰਾਤ ਵੀ ਕੋਈ ਨਾ ਕੋਈ ਇੱਥੇ ਡਿਊਟੀ ਲਗਾਉਣੀ ਚਾਹੀਦੀ ਆ ਅਤੇ ਕੋਈ ਦਸ ਦਸ ਹਜ਼ਾਰ ਰੁਪਈਏ ਦੇ ਮਤਲਬ ਸਾਡੇ ਬੈਟਰੀ ਜਿਹੜੇ ਚੋਰੀ ਮਤਲਬ ਹੋ ਗਏ ਆ ਅਤੇ ਸਾਡੇ ਸਾਹਮਣੇ ਵੇਖੋ ਗੱਡੀਆਂ ਮਤਲਬ ਇੱਥੇ ਖੜ੍ਹੀਆਂ ਇੱਥੇ, ਅਸੀਂ ਫਿਰ ਟਾਈਮ ਵੀ ਸਾਡੇ ਮਿਸ ਹੋ ਗਏ ਆ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ, ਕੀ ਮਾਮਲਾ ਹੈ ਸਾਰਾ?
ਮੈਂ ਭਾਜੀ tarn taran ਤੋਂ ਚੱਲਦਾ ਖਡੂਰ ਸਾਹਿਬ। ਗੱਡੀ ਰੋਜ਼ ਦੀ ਤਰ੍ਹਾਂ ਇੱਥੇ ਬੰਦ ਕਰਦੇ, ਗੱਡੀ ਰੋਜ਼ ਆਣ ਕੇ ਸ਼ਾਮਾਂ ਤੱਕ ਰਾਤ ਨੂੰ ਕਰਕੇ ਬੰਦ ਕਰਕੇ ਗੱਡੀਆਂ ਲੌਕ ਕਰਕੇ ਆਏ ਅਸੀਂ ਅਤੇ ਸਵੇਰੇ ਆਏ ਹਾਂ ਅਤੇ ਆਣ ਕੇ ਗੱਡੀਆਂ ਚੈੱਕ ਕੀਤੀਆਂ ਅਤੇ ਗੱਡੀਆਂ ਖੋਲ੍ਹੀਆਂ, ਵਿੱਚੋਂ ਬੈਟਰੀ ਚੋਰੀ, ਤਾਲੇ ਟੁੱਟੇ ਆ। ਅਤੇ ਇਹ ਪੰਜਾਬ ਰੋਡ tarn taran ਡਿਪੂ ਦੀ ਗੱਡੀ ਹੈ ਜੀ, ਦੋ ਗੱਡੀਆਂ ਜੀ।
ਕਿਹੜੀਆਂ ਬੱਸਾਂ ਨੇ?
ਹਾਂਜੀ, ਇਹਨੂੰ ਪੰਦਰਾਂ ਸਾਲ ਹੋ ਗਏ ਜੀ ਇੱਥੇ ਚੱਲਦਿਆਂ ਨੂੰ, ਇੱਥੇ ਦਿੱਲੀ ਇੱਥੇ ਬੰਦ ਕਰਦੇ ਗੱਡੀਆਂ ਅਸੀਂ ਜੀ। ਅਤੇ ਸਵੇਰੇ ਆਏ ਹਾਂ ਅਤੇ ਬੈਟਰੇ ਨਹੀਂ ਗੱਡੀਆਂ ਦੇ, ਪੰਦਰਾਂ ਪੰਦਰਾਂ ਹਜ਼ਾਰ ਕੀਮਤ ਹੈ ਜੀ ਬੈਟਰਿਆਂ ਦੀ। ਚਾਰ ਸਾਡੇ ਬੈਟਰੇ ਆ, ਦੋ ਅਸੀਂ ਡਰਾਈਵਰ ਹਾਂ ਅਤੇ ਅਸੀਂ ਕਿੰਨੇ ਤੀਹ ਤੀਹ ਹਜ਼ਾਰ ਰੁਪਏ ਦਾ ਨੁਕਸਾਨ ਸਾਡਾ ਹੋ ਗਿਆ ਜੀ।
ਅਸੀਂ ਭਾਜੀ ਕਹਿੰਦੇ ਆ ਵੀ ਸਾ- ਸਾਡੀ ਸਹੂਲਤ ਕੀਤੀ ਜਾਵੇ। ਅਸੀਂ ਗੱਡੀਆਂ ਗੁਰਦੁਆਰਾ ਸਾਹਿਬ ਡੱਕਦੇ ਹਾਂ, ਸੇਫ ਜਗ੍ਹਾ ਸਾਡੀ ਇੱਥੇ, ਇੱਥੇ ਵੀ ਸੇਫ ਨਹੀਂ, ਕਿੱਥੇ ਡੱਕ ਸਕਦੇ ਗੱਡੀਆਂ ਜੀ। ਸਾਡਾ ਕੋਈ ਪ੍ਰਬੰਧ ਕੀਤਾ ਜਾਵੇ ਗੱਡੀਆਂ ਦਾ ਜੀ। ਗੱਡੀਆਂ ਖਡੂਰ ਸਾਹਿਬ ਬੰਦ ਹੁੰਦੀਆਂ ਰੋਜ਼ ਜੀ।
ਹਾਂਜੀ ਸਰ, ਦੋ ਰੋਡਵੇਜ਼ ਬੱਸਾਂ ਤੇ ਬੈਟਰੀਆਂ ਚੋਰੀ ਹੋ ਗਈਆਂ ਸਰ, ਕੀ ਮਾਮਲਾ ਸਰ?
ਵੇਖੋ, ਦਰਖਾਸਤ ਹੁਣ ਆਈ ਹੈ, ਇੱਥੇ ਚੌਂਕੀ ਦੇ ਗਏ ਨੇ ਵੀ ਅਸੀਂ ਗੁਰਦੁਆਰਾ ਅੰਗੀਠਾ ਸਾਹਿਬ ਲਾਗੇ ਬੱਸਾਂ ਲਾਉਂਦੇ ਹਾਂ ਰੋਜ਼ਾਨਾ ਦੀ ਤਰ੍ਹਾਂ, ਜਿਹੜੀ ਰਾਤ ਆ ਕੋਈ ਬੈਟਰੀਆਂ ਕੱਢ ਕੇ ਲੈ ਗਿਆ ਬੱਸ ਦੀ। ਲੇਕਿਨ ਫਿਲਹਾਲ ਕੈਮਰੇ ਲੱਗੇ ਆ, ਉਹਨਾਂ ਦੀ ਘੋਖ ਕੀਤੀ ਜਾ ਰਹੀ ਹੈ ਤੇ ਤਸਦੀਕ ਤੋਂ ਬਾਅਦ ਜਿਹੜਾ ਵਾ ਅਗਲੀ ਬਣਦੀ ਕਾਰਵਾਈ ਕੀਤੀ ਜਾਵੇਗੀ।